ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਪਹੁੰਚੇ ਜੀ ਅੱਜ ਪ੍ਰੀਤ ਵਾਲਿਆਂ ਦੇ ਸਟਾਲ ਤੇ ਲੁਧਿਆਣੇ ਦੇ ਵਿੱਚ ਕਿਸਾਨ ਮੇਲੇ ਤੇ, ਤੇ ਇਹਨਾਂ ਨੇ ਕਿਸਾਨ ਮੇਲੇ ਵਿੱਚ backhoe loader ਤਿਆਰ ਕੀਤਾ ਹੈ। ਇਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ ਇਹਨਾਂ ਕੋਲੋਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਆਪਣਾ, ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਮੇਰਾ ਗੁਰਧਿਆਨ ਸਿੰਘ ਨਾਮ ਹੈ ਜੀ।
ਗੁਰਧਿਆਨ ਸਿੰਘ।
ਹਾਂਜੀ।
ਇਹਦੇ ਬਾਰੇ ਦੱਸੋਗੇ ਆਪਾਂ ਨੂੰ backhoe loader ਕੀ ਕੀ ਚੀਜ਼ਾਂ ਨੇ ਆਪਾਂ ਨੂੰ?
ਇਹ ਸਰ ਜੀ ਆਪਣੇ ਕੋਲ 74.5 HP ਦੇ ਵਿੱਚ ਆਉਂਦੀ ਆ, ਕਿਰਲੋਸਕਰ ਦੇ ਇੰਜਨ ਦੇ ਵਿੱਚ।
ਕਿਰਲੋਸਕਰ ਦੇ ਇੰਜਨ ਦੇ ਵਿੱਚ ਕਿੰਨੇ HP ਹੈ?
ਹਾਂ, 74.5, 74.5। ਹਾਂ, ਰਾਉਂਡ ਫਿਗਰ 'ਚ ਆਪਾਂ ਇਹਨੂੰ 75 ਹਾਰਸ ਪਾਵਰ ਕਹਿ ਸਕਦੇ ਆ।
74.5 ਇੰਜਨ ਦੇ। ਅੱਛਾ, ਇਹਦੇ ਵਿੱਚ ਫਿਰ ਜਿਹੜਾ ਪੰਪ ਵਗੈਰਾ ਉਹ ਫਿਰ ਤੁਸੀਂ ਕਿਹੜਾ ਲਾਉਂਦੇ ਹੋ?
ਹਾਂਜੀ, ਇਹਦੇ ਵਿੱਚ ਹਾਈਡ੍ਰੋਲਿਕ ਪੰਪ ਆਪਾਂ ਪਾਰਕਰ ਦਾ ਲਾਉਂਦੇ ਆ ਜੀ।
ਪਾਰਕਰ ਦਾ।
ਡੀਜ਼ਲ ਪੰਪ ਕਰਦੇ ਆ ਆਪਾਂ ਯੂਜ਼ ਇਹ 'ਚ ਬੋਸ਼ ਦਾ।
ਅੱਛਾ ਜੀ,
ਹਾਂ, ਤੇ BS4 stage ਦਾ ਇੰਜਨ ਆ ਇਹਦੇ ਵਿੱਚ, ਠੀਕ ਹੈ ਨਾ?
GS4 stage ਦਾ, BS4 ਦਾ।
BS4 stage ਦਾ। ਹਾਂ, ਜਿਵੇਂ ਹੁਣ ਗੱਡੀਆਂ ਦੇ ਵਿੱਚ BS6 ਚੱਲ ਰਿਹਾ, ਠੀਕ ਹੈ, ਇਹਦੇ ਵਿੱਚ ਵੀ BS5 ਆ ਗਿਆ ਤੇ ਉਹ ਆਪਣੇ ਕੋਲ ਅਵੇਲੇਬਲ ਆ ਮਾਡਲ।
ਨਹੀਂ, ਇਹ ਇੰਜਨ ਜਿਹੜਾ ਪ੍ਰੀਤ ਵਾਲਿਆਂ ਦਾ ਹੈ ਕਿ ਇਹ ਕਿਰਲੋਸਕਰ ਦਾ ਹੀ?
ਨਹੀਂ ਜੀ, ਇਹ ਆਪਾਂ ਕਿਰਲੋਸਕਰ ਦਾ ਲਾਉਂਦੇ ਹਾਂ।
ਕਿਰਲੋਸਕਰ ਦਾ ਇੰਜਨ ਲਾਉਣਾ।
ਆਪਾਂ ਕਿਰਲੋਸਕਰ ਦਾ ਲਾਉਂਦੇ ਹਾਂ।
ਇਹ 3 ਸਿਲੰਡਰ 'ਚ 4 ਸਿਲੰਡਰ 'ਚ ਆਉਂਦਾ?
ਇਹ 4 ਸਿਲੰਡਰ ਹੈ ਜੀ।
4 ਸਿਲੰਡਰ ਦੇ ਵਿੱਚ ਆਉਂਦਾ,
ਹਾਂਜੀ, ਰੋਟਰੀ ਪੰਪ ਇਨਲਾਈਨ ਪੰਪ ਵਾਲਾ ਜੀ।
ਇਨਲਾਈਨ ਪੰਪ ਵਾਲਾ।
ਹਾਂਜੀ, CRDI।
ਔਰ Okay, ਇਹਦੀ ਔਰ ਕਿੰਨੀ ਕਪੈਸਿਟੀ ਹੁੰਦੀ ਹੈ ਇਹਦੀ ਆਪਣੇ backhoe loader ਦੀ?
ਇਹਦੀ ਜੀ ਇਹ ਆਪਣੇ weight ਤੋਂ ਵੱਧ ਚੱਕ ਸਕਦੀ ਹੈ। ਇਹਦੀ 7800 kg ਇਹਦਾ weight ਆ, ਉਹਦੇ ਨਾਲੋਂ ਵੱਧ ਵਜ਼ਨ ਚੱਕਦਾ, ਮਤਲਬ 8 ਟਨ ਕਹਿ ਸਕਦੇ ਆਪਾਂ ਰਾਉਂਡ।
ਹਾਂਜੀ, ਠੀਕ ਹੈ।
ਹਾਂਜੀ
ਔਰ ਇਹਦੇ ਵਿੱਚ ਜਿਹੜਾ ਤੁਸੀਂ AC ਵਾਲਾ ਦਿੱਤਾ ਹੋਇਆ ਹੈ,
ਹਾਂਜੀ, ਇਹਦੇ ਵਿੱਚ ਆਪਣੇ ਕੋਲ AC stock ਵੀ ਅਵੇਲੇਬਲ ਆ ਤੇ ਨੌਨ AC ਵੀ ਅਵੇਲੇਬਲ ਆ, ਉਹ According to customer demand.
ਠੀਕ ਹੈ, ਨੋਨ AC। ਔਰ ਇਹ ਕਿੰਨੇ HP ਵਿੱਚ ਦੱਸੇ? 74 ਪੁਆਇੰਟ ਵਿੱਚ।
ਹਾਂਜੀ,
ਔਰ ਇਹਦਾ ਕਿੰਨਾ ਲੋਡਰ ਕਿੰਨਾ ਹੁੰਦਾ?
ਲੋਡਰ ਰੰਗ ਉਹੀ ਇੰਜਨ ਦੇ ਹਿਸਾਬ ਨਾਲ ਆ ਜੀ।
ਇੰਜਨ ਦੇ ਹਿਸਾਬ ਨਾਲ ਲੋਡਰ ਹੁੰਦਾ।
ਹਾਂਜੀ, ਉਹੀ ਹੈ ਜੀ।
ਔਰ ਇਹਦੀ ਘੰਟੇ ਦੀ ਜਿੱਦਾਂ ਕਪੈਸਿਟੀ ਕਿੰਨੀ ਹੁੰਦੀ, ਡੀਜ਼ਲ ਦੀ ਕਿੰਨੀ ਕਪੈਸਿਟੀ ਹੈ ਘੰਟੇ ਦੀ?
ਇਹ ਬਸ ਇਹਦੀ ਸਰ ਬਾਕੀ backhoe loader ਜਿਹੜੀਆਂ ਆਉਂਦੀਆਂ ਨੇ ਕੰਪਨੀ ਦੀਆਂ, ਠੀਕ ਹੈ, ਉਹਨਾਂ ਨਾਲੋਂ ਇਹਦੀ ਮਾਈਲੇਜ ਦਾ ਬਹੁਤ ਫਰਕ ਆਏਗਾ।
ਠੀਕ ਹੈ,
ਉਹਦਾ ਕਾਰਨ ਕੀ ਹੈ? ਕਿਰਲੋਸਕਰ ਦਾ ਇੰਜਨ, ਠੀਕ ਹੈ।
ਠੀਕ ਹੈ। ਔਰ ਇਹਦਾ ਜਿਹੜਾ ਡੀਜ਼ਲ ਟੈਂਕ ਹੈ ਉਹ ਕਿੰਨੇ ਲੀਟਰ ਹੁੰਦਾ?
ਉਹਦੀ ਡੀਜ਼ਲ ਟੈਂਕ ਇਹਦਾ ਹੈਗਾ 125 ਲੀਟਰ ਦਾ, ਠੀਕ ਹੈ, ਤੇ ਹਾਈਡ੍ਰੋਲਿਕ ਟੈਂਕ ਵੀ 125 ਲੀਟਰ ਦਾ ਇਹਦਾ।
ਔਰ ਇਹਦੀ ਜਿੱਦਾਂ ਸਪੀਡ ਸਪੂਡ ਕਿੱਦਾਂ, ਰੋਡ ਤੇ ਵੀ ਕੀ ਸਪੀਡ ਹੈ ਇਹਦੇ ਚੱਲਦਾ?
ਹਾਂ, ਇਹਦੀ ਰੋਡ ਤੇ ਇਹ 40 ਦੀ ਸਪੀਡ ਤੇ ਚੱਲਦੀ ਹੈ ਜੀ।
ਔਰ ਇਹਦੀ ਜੇ ਆਪਾਂ ਵਾਰੰਟੀ ਦੀ ਗੱਲ ਕਰੀਏ ਤੇ ਕਿਸ ਕਿਸ ਚੀਜ਼ ਦੀ ਆਪਾਂ ਨੂੰ ਕੰਪਨੀ ਦੀ?
ਇੱਕ ਸਾਲ 2000 ਘੰਟਾ, 2000 ਘੰਟਾ।
ਇੱਕ ਸਾਲ 2000 ਘੰਟੇ ਦੀ।
ਜਿਹੜੀ ਚੀਜ਼ ਪਹਿਲਾਂ ਆ ਜਾਵੇ ਉਦੋਂ ਵਾਰੰਟੀ ਖਤਮ ਹੋ ਜਾਂਦੀ ਹੈ। ਮੰਨ ਲਓ ਇੱਕ ਸਾਲ ਪੂਰਾ ਹੋ ਗਿਆ ਪਹਿਲਾਂ ਚੱਲੀ, ਚਾਹੇ 1500 ਘੰਟਿਆਂ ਦਾ, ਵਾਰੰਟੀ ਖਤਮ ਹੋ ਜਾਏਗੀ।
ਨਹੀਂ, ਕਿੱਦਾਂ
ਜੇ ਚਾਹੇ 8 ਮਹੀਨੇ ਚੱਲੀ ਆ, 10 ਮਹੀਨੇ ਚੱਲੀ ਆ, ਜੇ ਇਹ 2000 ਘੰਟੇ ਪੂਰੇ ਹੋ ਗਏ ਤਾਂ ਉਦੋਂ ਵਾਰੰਟੀ।
ਇਹ ਜਿਹੜੇ ਜੈਕ ਨੇ ਫਿਰ ਇਹਨਾਂ ਦੀ ਵੀ ਗਾਰੰਟੀ ਹੁੰਦੀ ਸਾਰੀ ਚੀਜ਼ਾਂ ਦੀ, ਸਾਰੀ ਟੋਟਲ?
ਹਾਂਜੀ, ਸਾਰੀ ਕਿਰਲੋਸਕਰ ਦੀ ਇੰਜਨ ਦੀ ਦਿੰਦਾ ਕਿਰਲੋਸਕਰ, ਉਸ ਤੋਂ ਬਾਅਦ ਬਾਕੀ ਸਾਰੀ ਆਪਣੀ ਆ।
ਠੀਕ ਹੈ, ਮਤਲਬ ਤੁਸੀਂ ਸਾਰੀਆਂ ਚੀਜ਼ਾਂ ਦੀ ਤੁਸੀਂ ਗਾਰੰਟੀ ਦਿੰਦੇ ਹੋ।
ਹਾਂਜੀ।
ਓਕੇ, ਤੇ ਇਹ
ਇਹਦੇ ਵਿੱਚ ਮੇਨ ਫਰਕ ਕੀ ਆ ਆਪਣਾ ਬਾਕੀਆਂ ਨਾਲੋਂ?
ਹਾਂਜੀ ਹਾਂਜੀ,
ਜਿਵੇਂ JCB ਆ, ਮੇਨ ਪਲੇਅਰ ਆ ਉਹ ਇਸ ਮਾਰਕੀਟ ਦਾ।
ਹੂੰ ਹੂੰ,
ਉਹਦੇ ਵਿੱਚ ਜਿਵੇਂ KPC ਆਉਂਦੀ ਆ, ਉਹ ਕਾਸਟ ਆਇਰਨ ਆਉਂਦੀ ਆ।
ਠੀਕ ਹੈ, ਹੂੰ,
ਕਾਸਟ ਆਇਰਨ ਦਾ ਕੀ ਨੁਕਸਾਨ ਆ? ਉਹ 'ਚ ਮੰਨ ਲਓ ਜੇ ਕੋਈ ਕਰੈਕ ਆ ਗਿਆ ਨਾ, ਉਹ ਢਲਾਈ ਦੇ ਲੋਹੇ ਦੀ ਹੁੰਦੀ ਆ, ਜੇ ਉਹ 'ਚ ਕਰੈਕ ਆ ਗਿਆ ਤਾਂ ਉਹ ਪੂਰੀ ਦੀ ਪੂਰੀ ਚੇਂਜ ਕਰਨੀ ਪੈਂਦੀ ਆ।
ਓਕੇ,
ਪਰ ਆਪਾਂ ਇਹ ਅਸੈਂਬਲ ਕਰੀ ਹੋਈ ਲਾ ਰਹੇ ਆ ਇਹਦੇ ਵਿੱਚ।
ਠੀਕ ਹੈ,
ਇਹਦੇ ਵਿੱਚ ਮੰਨ ਲਓ ਜੇ ਕੋਈ ਕਰੈਕ ਵੀ ਆਉਂਦਾ ਇਨ ਕੇਸ, ਤਾਂ ਆਪਾਂ ਵੈਲਡਿੰਗ ਕਰਕੇ ਇਹਨੂੰ ਉੱਥੇ ਹੀ ਸਾਰ ਸਕਦੇ।
ਇਹ ਤੁਸੀਂ ਫਿਰ ਇਹ ਤੁਸੀਂ ਸਾਰਾ ਕੁਝ ਆਪਣੀ ਆਪ ਦੀ ਬਣੀ ਹੋਈ ਹੈ ਸਰ, ਮਤਲਬ ਉੱਥੇ ਫੈਕਟਰੀ ਵਿੱਚ ਬਣ?
ਇਹ ਸਾਰਾ ਇਨ ਹਾਊਸ ਆਈ ਆਪਣਾ। ਇਹ ਮਸ਼ੀਨ ਦੇ ਵਿੱਚ 100% ਫੈਬਰੀਕੇਸ਼ਨ ਇਨ ਹਾਊਸ ਆ, ਆਪਾਂ ਬਾਹਰੋਂ ਕੁਝ ਨਹੀਂ ਮੰਗਾਉਂਦੇ।
ਓਕੇ ਓਕੇ।
ਕਿਉਂਕਿ ਕੀ ਹੁੰਦਾ, ਜੇ ਬਾਹਰੋਂ ਆਪਾਂ ਕਿਸੇ ਵੈਂਡਰ ਤੋਂ ਮੰਗਾਉਂਦੇ ਆ ਸਮਾਨ, ਤਾਂ ਉਹਨੇ ਜਿੱਥੇ ਵਧੀਆ ਕੁਆਲਿਟੀ ਦੇਣੀ ਹੁੰਦੀ ਹੈ, ਜਿੱਥੇ 10 mm ਦੀ ਸੀਟ ਲਾਉਣੀ ਆ, ਉੱਥੇ ਉਹ 8 mm ਦੀ ਲਾ ਕੇ ਭੇਜੂਗਾ, ਠੀਕ ਹੈ ਨਾ?
ਤਾਂ ਉਹਦੇ ਵਿੱਚ
ਉਹਦੇ ਨਾਲ ਕੁਆਲਿਟੀ 'ਚ ਕੰਪਰੋਮਾਈਜ਼ ਹੋ ਜਾਂਦਾ। ਤੇ ਤਾਂ ਕਰਕੇ ਆਪਾਂ ਜਿੰਨੀ ਵੀ ਫੈਬਰੀਕੇਸ਼ਨ ਇਹ ਮਸ਼ੀਨ ਦੇ ਵਿੱਚ ਲੱਗੀ ਹੋਈ ਆ, ਸਾਰੀ ਇਨ ਹਾਊਸ ਆ ਤੇ ਰੋਬੋਟਿਕ ਵੈਲਡਿੰਗ ਆ।
ਇਹਦੇ ਵਿੱਚ ਹਾਈਡ੍ਰੋਲਿਕ ਦੀ ਕਿੰਨੀ ਕਪੈਸਿਟੀ, ਕਿੰਨਾ ਪੈਂਦਾ ਇਹਦੇ ਹਾਈਡ੍ਰੋਲਿਕ?
100 125 ਦੀ ਹਾਈਡ੍ਰੋਲਿਕ ਟੈਂਕ ਹੈ ਇਹਦਾ, 125 ਨੇ।
ਜੋ ਡੀਜ਼ਲ ਟੈਂਕ ਕਿੰਨਾ ਦੱਸਿਆ ਸੀ?
ਡੀਜ਼ਲ ਵੀ 125 ਹੈ ਤੇ ਹਾਂ, ਹਾਈਡ੍ਰੋਲਿਕ ਵੀ 125 ਹੈ।
125 ਡੀਜ਼ਲ, ਹਾਈਡ੍ਰੋਲਿਕ ਵੀ 125 ਲੀਟਰ ਆਪਣਾ ਪੈਂਦਾ।
ਹਾਂਜੀ।
ਓਕੇ। ਔਰ ਇਹਦੇ 'ਚ ਟਾਇਰ ਆਪਣੇ ਕਿਹੜੀ ਮਰਜ਼ੀ ਕੰਪਨੀ ਦੇ?
ਟਾਇਰ ਇਹਦੇ ਵਿੱਚ ਦੋ ਤਰ੍ਹਾਂ ਦੇ ਆਉਂਦੇ ਆ ਜੀ, ਇੱਕ 14 25 ਦੇ ਵਿੱਚ, ਇਹ ਹੁੰਦੇ ਆ ਹੈਵੀ ਡਿਊਟੀ, ਠੀਕ ਹੈ।
ਹਾਂਜੀ, ਠੀਕ ਹੈ,
ਇਹ ਡਰਾਈ ਏਰੀਆ ਦੇ ਵਿੱਚ ਜ਼ਿਆਦਾਤਰ ਇਹ ਚੱਲਦੇ ਆ, ਕਿਉਂਕਿ ਇਹਨਾਂ ਦੀ ਘਸਾਈ ਬਹੁਤ ਘੱਟ ਹੁੰਦੀ ਆ। ਜਿਵੇਂ ਆਪਣਾ ਪੰਜਾਬ ਦਾ ਏਰੀਆ, ਉਰੇ ਡਰਾਈ ਏਰੀਆ, ਤਾਂ ਉਹਦੇ ਵਿੱਚ ਜ਼ਿਆਦਾ ਇਹ ਚੱਲਦੇ ਨੇ।
ਠੀਕ ਹੈ। ਹੂੰ ਹੂੰ
ਉਸ ਤੋਂ ਬਾਅਦ ਇੱਕ 16 9 28 ਦੇ ਆਉਂਦੇ ਆ, ਐਦਾਂ ਦੇ ਟਰੈਕਟਰ ਟਾਈਪ ਦੇ, ਇਹ ਚੱਲਦੇ ਆ ਗਿੱਲੀ ਮਿੱਟੀ ਦੇ ਵਿੱਚ, ਕਿਉਂਕਿ ਇਹ ਸਲਿੱਪ ਨਹੀਂ ਹੁੰਦੇ ਹੈਗੇ, ਇਹਨਾਂ ਦਾ ਗ੍ਰਿਪ ਬਣ ਜਾਂਦਾ।
ਇਹ ਜਿਹੜੀ, ਠੀਕ ਹੈ।
ਇਹ ਚੱਕਰ ਆ।
ਇਹ ਡੀਜ਼ਲ ਟੈਂਕ ਦੋਨੋਂ ਪਾਸੇ ਦਿੱਤਾ ਹੋਇਆ ਤੁਸੀਂ?
ਇਹ ਡੀਜ਼ਲ ਟੈਂਕ ਆ ਜੀ, ਉਧਰਲੇ ਪਾਸਾ ਹਾਈਡ੍ਰੋਲਿਕ ਟੈਂਕ ਆ। ਹਾਂਜੀ,
ਹਾਈਡ੍ਰੋਲਿਕ ਟੈਂਕ ਦੇ ਵੀ। ਪੰਪ ਕਿਹੜੀ ਕੰਪਨੀ ਦਾ ਆਪਣਾ?
ਪਾਰਕਰ ਦਾ ਜੀ, ਹਾਈਡ੍ਰੋਲਿਕ ਪੰਪ ਪਾਰਕਰ ਦਾ।
ਪਾਰਕਰ ਦਾ ਪੰਪ। ਔਰ ਇਹਦੀ ਤੁਸੀਂ ਵਾਰੰਟੀ ਦੱਸਤੀ ਵੀ 2000 ਘੰਟਾ ਵਾਰੰਟੀ ਹੈ।
ਹਾਂਜੀ, 1 ਸਾਲ 2000 ਘੰਟੇ।
ਔਰ ਜਿਹੜਾ ਇਹਦੇ ਵਿੱਚ ਆਪਾਂ ਬੈਰਿੰਗ ਵਗੈਰਾ ਯੂਜ਼ ਕਰਦੇ ਹੋ, ਕਿਹੜੀ ਕੰਪਨੀ ਦਾ ਕਰਦੇ ਆ?
ਬੈਰਿੰਗ ਸਾਰਾ ਆਪਣਾ ਲੋਕਲ ਹੀ ਹੈ ਜੀ, ਜੋ ਲੋਕਲ ਮਿਲ ਜਾਵੇ ਮਾਰਕੀਟ ਦੇ ਵਿੱਚੋਂ, ਜੋ ਅਵੇਲੇਬਲ ਹੁੰਦਾ ਉਹੀ ਲਾਉਣੇ।
ਔਰ ਇਹਦਾ ਆਪਾਂ ਨੂੰ ਕੀ ਪ੍ਰਾਈਸ ਵਗੈਰਾ ਕਿੰਨਾ ਪੈਂਦਾ?
ਇਹਦਾ ਪ੍ਰਾਈਸ ਵੈਸੇ ਤਾਂ ਜੀ 34,50,000 ਰੁਪਏ ਆ ਆਲ ਇੰਡੀਆ the, on road with paper ਸਾਰਾ।
ਇਹ ਜੀ ਇਹ ਸੋਚੇ।
ਇਹ ਸਰ ਕੱਟ ਆਫ ਸਵਿਚ ਦਿੱਤੀ ਹੋਈ ਆ।
ਹੂੰ ਹੂੰ
ਮੰਨ ਲਓ ਕਈ ਵਾਰੀ ਕੋਈ ਅਣਜਾਣ ਬੰਦਾ ਹੁੰਦਾ ਵੀ ਉਹ ਸੈਲਫ ਨਾ ਮਾਰ ਲਵੇ, ਤਾਂ ਇਹ ਮੰਨ ਲਾ ਜਿਹੜੇ ਬੰਦੇ ਨੂੰ ਪਤਾ ਹੋਊਗਾ, ਆਪਰੇਟਰ ਨੂੰ, ਉਹ ਇੱਥੋਂ ਕੱਟ ਆਫ ਸਵਿਚ ਕਰ ਦੂਗਾ, ਉਧਰੋਂ ਸਟਾਰਟ ਹੀ ਨਹੀਂ ਹੋਊਗੀ। ਜਿਹਨੂੰ ਪਤਾ ਹੋਊਗਾ, ਜਦ ਇਧਰੋਂ ਔਨ ਕਰ ਲੂਗਾ ਤਾਂ ਉਹ ਆ। ਇੱਕ ਇਹਦਾ ਹੋਰ ਵੀ ਫਾਇਦਾ, ਜੇ ਮੰਨ ਲਓ ਮਸ਼ੀਨ ਖੜੀ ਆ ਤਾਂ ਉਹ ਕੋਈ ਸਰਕਟ ਵਗੈਰਾ ਨਹੀਂ ਹੁੰਦਾ ਜੇ ਆਪਾਂ ਕੱਟ ਆਫ ਸਵਿਚ ਕੀਤੀ ਹੋਈ ਆ। ਜਿਵੇਂ ਸਰਕਟ ਹੋ ਜਾਂਦਾ ਨਾ ਬੈਟਰੀ ਵਗੈਰਾ ਦਾ, ਤਾਂ ਉਹ ਚੀਜ਼ ਦਾ ਆਪਾਂ ਨੂੰ ਫਾਇਦਾ।
ਔਰ ਦੋਸਤੋ ਮਿੱਤਰੋ ਵੀ ਜਿਹਨੇ ਵੀ backhoe loader ਲੈਣਾ ਹੈ ਔਰ ਤੁਸੀਂ ਪ੍ਰੀਤ ਵਾਲਿਆਂ ਨਾਲ ਸੰਪਰਕ ਕਰ ਸਕਦੇ ਹੋ। ਔਰ ਹੈਵੀ backhoe loader ਹੈ ਕਿ ਕਿਸੇ ਵੀ
ਆਪਣੀ ਆਪਣੀ ਸੈਗਮੈਂਟ ਦਾ ਇਹ ਟੌਪ ਦਾ ਪ੍ਰੋਡਕਟ ਆ, ਠੀਕ ਹੈ। ਇਸ ਸੈਗਮੈਂਟ ਦੇ ਵਿੱਚ ਇਹਦੇ ਜਿੰਨੀ ਸਪੀਡ ਨਹੀਂ ਕਿਸੇ ਨੂੰ ਕੋਈ ਵੀ ਮਿਲਣੀ, ਇਹਦੇ ਜਿੰਨੀ ਕੁਆਲਿਟੀ ਨਹੀਂ ਮਿਲਣੀ।
ਟੌਪ ਦਾ ਪ੍ਰੋਡਕਟ। ਓਕੇ।
ਪੂਰਾ ਇੱਕ ਨੰਬਰ ਪ੍ਰੋਡਕਟ ਹੈ।
ਲਓ ਵੀ ਕਹਿੰਦੇ ਵੀ ਜਿਹੜੀ ਮਰਜ਼ੀ JCB ਲਾ ਦਿਓ ਤੁਸੀਂ ਇਹਦੇ ਨਾਲ, ਔਰ ਇਹ ਕਿਸੇ ਨਾਲੋਂ ਵੀ ਘੱਟ ਨਹੀਂ ਹੈ, ਟੌਪ ਦਾ ਮਾਡਲ।
ਤੇ ਤੇਲ ਦਾ 1 ਲੀਟਰ ਦਾ ਘੱਟੋ ਘੱਟ ਡਿਫਰੈਂਸ 1 ਘੰਟੇ 'ਚ ਕੱਢ ਕੇ ਦਊਗੀ ਜੀ ਬਾਕੀ ਬੈਕੋ ਲੋਡਰਾਂ ਨਾਲੋਂ।
ਦੂਜੀ JCB ਨਾਲ।
JCB ਨਾਲੋਂ 1 ਲੀਟਰ ਦਾ ਡਿਫਰੈਂਸ ਨਿਕਲੂਗਾ ਹੀ ਨਿਕਲੂਗਾ।
ਲਓ ਵੀ ਮਿੱਤਰੋ ਜੀ, ਆਪਾਂ ਜੇ 24 ਘੰਟੇ ਚਲਾਉਣਾ, ਰੋਜ਼ ਦਾ 24 ਲੀਟਰ ਦਾ ਡੀਜ਼ਲ ਦਾ ਫਰਕ ਪਾਵੇਗੀ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਫਰਕ ਪਾਵੇਗੀ। ਤੇ ਇਹਦਾ ਵੀਰ ਜੀ ਕੀ ਪ੍ਰਾਈਸ ਵਗੈਰਾ ਹੈ?
ਇਹਦਾ 34,50,000 ਰੁਪਈਆ ਜੀ।
34,50,000 ਰੁਪਿਆ।
ਹਾਂਜੀ,
ਤੇ ਡਿਸਕਾਊਂਟ ਵਗੈਰਾ ਕੋਈ ਜੇ ਕੋਈ ਲੈਣ ਆਉਂਦਾ?
ਕੋਈ ਨਹੀਂ, ਉਹ ਕਰ ਲਾਂਗੇ ਜੀ, ਜਦੋਂ ਔਨ ਟੇਬਲ ਬੈਠ ਕੇ ਕਰਾਂਗੇ ਤਾਂ ਹੋ ਜਾਏਗਾ ਸਾਰਾ ਕੁਝ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ, thank you so much.